ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਖੁਸ਼ਪ੍ਰੀਤ ਕੌਰ, ਸਵਰਗਵਾਸੀ ਸਰਦਾਰ ਜਸਕਰਨ ਸਿੰਘ ਜੀ ਦੀ ਪੁੱਤਰੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਡਾ ਆੜ੍ਹਤੀ ਨਾਲ ਮਸਲਾ ਚੱਲ ਰਿਹਾ ਹੈ। ਮੇਰੇ ਪਿਤਾ ਜੀ ਫੌਜ ਦੇ ਵਿੱਚੋਂ ਰਿਟਾਇਰ ਹੌਲਦਾਰ ਸੀਗੇ ਤੇ SBI Talwandi Sabo ਦੇ ਵਿੱਚ ਹੀ ਐਜ਼ ਏ ਗਨਮੈਨ ਕੰਮ ਕਰਦੇ ਸੀ ਤੇ ਨਾਲ ਨਾਲ ਖੇਤੀ ਦਾ ਕੰਮ ਵੀ ਕਰਦੇ ਸੀਗੇ। ਤੇ ਮੇਰੇ ਪਿਤਾ ਜੀ ਦੀ ਪੂਰੀ ਦੀ ਪੂਰੀ ਜਮ੍ਹਾਂ ਪੂੰਜੀ ਸਾਡੇ ਆੜ੍ਹਤੀਆਂ ਬਣੀ ਜਮ੍ਹਾਂ ਸੀ, ਰਜਿੰਦਰ ਕੁਮਾਰ ਤੇ ਸੁਭਾਸ਼ ਚੰਦ ਬਣੀ। ਤੇ ਜਦੋਂ ਮੇਰੇ ਪਿਤਾ ਜੀ ਦੀ ਕੁਝ ਮਹੀਨਿਆਂ ਪਹਿਲਾਂ ਹੀ ਮੌਤ ਹੋ ਗਈ ਤੇ ਉਹਨਾਂ ਦੀ ਮੌਤ ਤੋਂ ਬਾਅਦ ਆੜ੍ਹਤੀ ਸਾਡੇ ਪੈਸੇ ਦੇਣ ਤੋਂ ਸ਼ਰੇਆਮ ਮੁੱਕਰ ਗਏ। ਕਾਫੀ ਪਿਛਲੇ 5 ਮਹੀਨਿਆਂ ਤੋਂ ਮੈਂ ਐਂ ਖੱਜਲ ਖੁਆਰ ਹੋ ਰਹੀ ਹਾਂਗੀ। ਦਰਖਾਸਤਾਂ ਵੀ ਕਾਫੀ ਥਾਂ ਤੇ ਦਿੱਤੀਆਂ ਤੇ ਪੰਚਾਂ ਸਰਪੰਚਾਂ ਕੋਲ ਵੀ ਬਹੁਤ ਵਾਰ ਗਏ, ਪੰਚਾਇਤ 'ਚ ਕਾਫੀ ਵਾਰ ਫੈਸਲਾ ਹੋਇਆ, ਪਰ ਕਿਸੇ ਵੀ ਨਤੀਜੇ ਤੇ ਪਹੁੰਚ ਨਹੀਂ ਸਕੇਗੇ। ਮੇਰੇ ਪਿਤਾ ਜੀ ਦੀ ਡੈਥ ਤੋਂ ਬਾਅਦ ਅਸੀਂ ਇਹਨਾਂ ਨੂੰ 1-1.5 ਮਹੀਨੇ ਲਈ ਕਹਿੰਦੇ ਰਹੇ ਕਿ ਸਾਡੇ ਨਾਲ ਹਿਸਾਬ ਕਰ ਜੋ, ਪਰ ਇਹ ਬਹਾਨੇ ਲਾਉਂਦੇ ਰਹੇ, ਅੱਜ ਅਸੀਂ ਯਾਤਰਾ ਤੇ ਚੱਲੇ ਹਾਂ, ਅੱਜ ਸਾਡੇ ਕੋਲ ਸਮਾਂ ਨਹੀਂ, ਅੱਜ ਅਸੀਂ ਬਿਜ਼ੀ ਹਾਂ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਖਾਤੇ ਦੀਆਂ, ਮੇਰੇ ਡੈਡੀ ਜੀ ਦੇ ਅਕਾਊਂਟ ਦੀਆਂ ਤੇ ਮੇਰੀ ਮੰਮੀ ਦੇ ਅਕਾਊਂਟ ਦੀ ਬੈਂਕ ਸਟੇਟਮੈਂਟ ਇਲੀਗਲ ਕਢਾਈ। ਅਸੀਂ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਸਟੇਟਮੈਂਟ ਕਿਉਂ ਕਢਾਈ? ਕਹਿੰਦੇ ਅਸੀਂ ਤੁਹਾਨੂੰ ਪ੍ਰੂਫ ਕਰਨਾ ਸੀ। ਮੈਂ ਇੱਕ ਗੱਲ ਦਾ ਜਵਾਬ ਚਾਹੁੰਦੀ ਆਂਗੀ ਉਹਨਾਂ ਦੀ ਆੜ੍ਹਤੀ ਐਸੋਸੀਏਸ਼ਨ ਤੋਂ ਤੇ ਉਹਨਾਂ ਤੋਂ ਕਿ ਕੋਈ ਵੀ ਬੰਦਾ ਜੇ ਕੋਈ ਪ੍ਰੂਫ ਕਰਦਾ ਤਾਂ ਉਹ ਆਪਦੀ ਸਟੇਟਮੈਂਟ ਦੇ ਕੇ ਕਰਦਾ। ਤੇ ਜੇ ਪਹਿਲੀ ਵਾਰ ਸਾਡਾ ਹਿਸਾਬ ਹੋਇਆ 12 ਨਵੰਬਰ ਨੂੰ, ਉਦੋਂ ਉਹ ਸਟੇਟਮੈਂਟ ਉਹਨਾਂ ਕੋਲੇ ਸੀਗੀ ਤੇ ਸਾਰੀ ਪੰਚਾਇਤ ਦੇ ਵਿੱਚ ਵੀ ਉਹ ਮੰਨਿਆ। ਪੰਚਾਇਤ ਨੇ ਵੀ ਪੁੱਛਿਆ ਤਾਂ ਉਹ ਕਹਿੰਦੇ ਵੀ ਮੁਲਾਜ਼ਮ ਤੇ ਗੱਲ ਆਊਗੀ ਕਿ ਇਹ ਗੱਲ ਨੂੰ ਇੱਥੇ ਹੀ ਦਬਾ ਦਿੱਤਾ ਜਾਵੇ। ਉਸ ਤੋਂ ਬਾਅਦ ਜਦੋਂ ਅਸੀਂ ਦਰਖਾਸਤਾਂ ਦਿੱਤੀਆਂ, ਹਰ ਇੱਕ ਚੀਜ਼ ਕੀਤੀ, ਅਸੀਂ ਫਿਰ ਜੇ ਫਾਰਮ ਦੀ ਮੰਗ ਕੀਤੀ, ਸਾਨੂੰ ਜੇ ਫਾਰਮ ਦੇਣ ਤੋਂ ਵੀ ਮਨਾ ਕੀਤਾ ਗਿਆ। ਫਿਰ ਅਸੀਂ ਐਕਸ ਸਰਵਿਸਮੈਨ ਯੂਨੀਅਨ ਅਤੇ ਜਮਹੂਰੀ ਕਿਸਾਨ ਯੂਨੀਅਨ ਤੇ ਸਮੂਹ ਨਗਰ ਨਿਵਾਸੀਆਂ ਦੀ ਸਹਾਇਤਾ ਨਾਲ 8 ਮਾਰਚ ਦਾ ਦਿਨ ਧਰਨੇ ਦਾ ਰੱਖਿਆ ਅਤੇ 8 ਮਾਰਚ ਨੂੰ ਅਸੀਂ ਧਰਨਾ ਲਾਇਆ ਤਾਂ ਆੜ੍ਹਤੀ ਐਸੋਸੀਏਸ਼ਨ ਅਤੇ ਪ੍ਰਸ਼ਾਸਨ ਨੇ ਸਾਨੂੰ ਇਹ ਯਕੀਨ ਦਿਵਾਇਆ ਕਿ ਉਹ ਸਾਡੀ ਤਸੱਲੀ ਕਰਾਉਣਗੇ, ਉਹ ਸਾਨੂੰ ਪੂਰੀਆਂ ਵਹੀਆਂ ਦਿਖਾਉਣਗੇ ਅਤੇ ਪੂਰਾ ਸਾਡਾ ਦੱਸਣਗੇ ਕਿ ਪ੍ਰਸ਼ਾਸਨ ਦੇ ਕਹਿਣ ਤੇ ਅਸੀਂ ਧਰਨਾ ਸਮਾਪਤ ਕੀਤਾ ਅਤੇ 3 ਦਿਨ ਦੇ ਅਸੀਂ ਵੇਟ ਕੀਤਾ। ਪਰ 12 ਮਾਰਚ ਨੂੰ ਜਦੋਂ ਕਿਸਾਨ ਯੂਨੀਅਨਾਂ ਵੀ ਗਈਆਂ ਅਤੇ ਉਹਨਾਂ ਦੇ ਵੀ ਮੈਂਬਰ ਆਏ, ਆੜ੍ਹਤੀ ਐਸੋਸੀਏਸ਼ਨ ਦੇ ਵੀ, ਤਾਂ ਉੱਥੇ ਅਸੀਂ 12 ਵਜੇ ਪਹੁੰਚ ਗਏ ਸੀ ਤੇ ਅਸੀਂ ਮੰਗ ਕੀਤੀ ਵਹੀਆਂ ਦੀ, ਪਰ 12 ਤੋਂ 5 ਵਜੇ ਤੱਕ ਸਾਨੂੰ ਕੋਈ ਨਿਆਂ ਨਹੀਂ ਮਿਲਿਆਗਾ। ਅਸੀਂ ਉੱਥੇ ਵਹੀਆਂ ਦੀ ਮੰਗ ਕਰਦੇ ਗਏ। ਅਸੀਂ ਮੇਰੇ ਡੈਡੀ ਦੀ ਜਿਹੜੀ ਹੱਥ ਲਿਖਤ ਡਾਇਰੀ ਸੀਗੀ, ਜਿਸ ਤੋਂ ਸਾਨੂੰ ਪਤਾ ਸੀਗਾ ਕਿ ਇੰਨੇ ਪੈਸੇ ਬਣ ਰਹੇ ਆ ਸਾਡੇ, ਅਸੀਂ ਉਹਨਾਂ ਦੇ ਸਾਹਮਣੇ ਰੱਖਤੀ ਕਿ ਆਹ ਕਲਮ ਹੈ ਕਿ ਮੈਚ ਹੋਵੇ। ਕੱਲੀ ਕੱਲੀ ਕਲਮ ਅਸੀਂ ਮੈਚ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਕਲਮਾਂ ਦੇ ਵਿੱਚੋਂ ਬਿਲਕੁਲ ਝੂਠੇ ਪੈ ਰਹੇ ਸੀ, ਜਦਕਿ ਪਹਿਲੀ ਕਲਮ ਤੇ ਝੂਠੇ ਪੈ ਰਹੇ ਸੀਗੇ। ਅਸੀਂ ਉਹ ਚੀਜ਼ ਨੂੰ ਕਿਹਾ ਕਿ ਸਾਨੂੰ ਇਹ ਚੀਜ਼ ਦੀ ਤਸੱਲੀ ਕਰਾਈ ਜਾਵੇ, ਵਹੀ ਦਿਖਾਈ ਜਾਵੇ, ਪਰ ਅਸੀਂ 12 ਤੋਂ 5 ਵਜੇ ਤੱਕ ਉੱਥੇ ਵੇਟ ਕਰਦੇ ਰਹੇ ਤੇ ਸਾਨੂੰ ਕੋਈ ਨਿਆਂ ਨਹੀਂ ਮਿਲਿਆਗਾ। ਉਸ ਤੋਂ ਬਾਅਦ ਅਸੀਂ ਰਾਮੇ ਥਾਣੇ ਗਏ ਤੇ ਉਹਨਾਂ ਨੂੰ ਦੱਸਿਆ ਕਿ ਐਵੇਂ ਕਰਕੇ ਕਿ ਸਾਨੂੰ ਵਹੀਆਂ ਨਹੀਂ ਦਿਖਾਈਆਂ ਗਈਆਂ। ਫਿਰ ਇਸ 12 ਮਾਰਚ ਦੀ ਖੱਜਲ ਖੁਆਰੀ ਤੋਂ ਬਾਅਦ 19 ਮਾਰਚ ਦਾ ਦਿਨ, ਹੁਣ ਦਿਨ ਬੁੱਧਵਾਰ, ਬਾਹਰਲੇ ਗੁਰੂ ਘਰ ਪਿੰਡ ਮਲਕਾਣਾ 11 ਵਜੇ ਇਕੱਠ ਰੱਖਿਆ ਗਿਆ ਹੈ ਤੇ ਸਭ ਦੀ ਸਹਿਮਤੀ ਨਾਲ ਹੁਣ ਦੁਬਾਰਾ ਧਰਨਾ ਲਾਉਣ ਜਾ ਰਹੇ ਹਾਂ ਤੇ ਇਸ ਵਾਰ ਅਸੀਂ ਬਿਨਾਂ ਇਨਸਾਫ ਲਈ ਨਹੀਂ ਉੱਠਾਂਗੇ, ਕਿਉਂਕਿ ਸਾਨੂੰ ਬਹੁਤ ਵਾਰ ਯਕੀਨ ਦਿਵਾਇਆ ਗਿਆ ਹੈ ਹਰ ਇੱਕ ਬੰਦੇ ਬਣੀਓ, ਆੜ੍ਹਤੀ ਐਸੋਸੀਏਸ਼ਨ ਬਣੀਓ ਵੀ ਕਿ ਤੁਹਾਨੂੰ ਇਨਸਾਫ ਦਿਵਾਵਾਂਗੇ ਜੇਕਰ ਤੁਸੀਂ ਸਹੀ ਹੋ। ਜਦ ਕਿ ਉਹ ਕਹਿ ਰਹੇ ਨੇ, ਉਹਨਾਂ ਦੇ ਆੜ੍ਹਤੀ ਐਸੋਸੀਏਸ਼ਨ ਬਣੀਓ ਕਿਹਾ ਗਿਆ ਹੈ ਕਿ ਪੰਚ ਸਰਪੰਚ ਨਹੀਂ ਸੀਗੇ, ਬਾਹਰਲੇ ਬੰਦੇ ਸੀ, ਜਦ ਕਿ ਸਾਡਾ ਮੌਜੂਦਾ ਸਰਪੰਚ ਵੀ ਉਸ ਸਮੇਂ ਉੱਥੇ ਸੀ। ਸੋ ਮੈਂ ਤੇ ਮੇਰਾ ਪੂਰਾ ਪਰਿਵਾਰ ਆਪ ਸਭ ਅੱਗੇ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਧਰਨਾ ਹੈ ਤੇ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣਾ, ਕਿਉਂਕਿ ਇਹ ਲੜਾਈ ਸਿਰਫ ਮੈਂ ਪੈਸਿਆਂ ਲਈ ਨਹੀਂ ਲੜ ਰਹੀ, ਇਹ ਮੇਰੇ ਪਿਓ ਦੇ ਇਨਸਾਫ ਲਈ ਲੜ ਰਹੀ ਹਾਂ। ਮੇਰੀ ਆਪ ਸਭ ਅੱਗੇ ਬੇਨਤੀ ਹੈ ਕਿ ਇਸ ਹੱਕ ਸੱਚ ਦੀ ਲੜਾਈ 'ਚ ਸਾਡੇ ਸਾਰੇ ਪਰਿਵਾਰ ਦਾ ਸਾਥ ਦਿੱਤਾ ਜਾਵੇ।